ਪੰਜਾਬ ਕਾਂਗਰਸ ਨੇਤਾ ਤੇ ਸਾਬਕਾ ਕ੍ਰਿਕਟਰ ਨਵਜੋਤ ਸਿੱਧੂ ਦੀ ਪਤਨੀ ਨੂੰ ਕੈਂਸਰ ਰਾਹੀਂ ਠੀਕ ਕਰਨ ਵਾਲੇ ਇਲਾਜ ਦੇ ਦਾਅਵਿਆਂ ਤੇ ਹੁਣ ਵਿਵਾਦ ਸ਼ੁਰੂ ਹੋ ਚੁੱਕਾ ਹੈ। ਸਿੱਧੂ ਨੇ ਕਿਹਾ ਸੀ ਉਹਨਾਂ ਨੇ ਆਯੁਰਵੈਦਿਕ ਤਰੀਕੇ ਨਾਲ ਆਪਣੀ ਪਤਨੀ ਦਾ ਇਲਾਜ ਕੀਤਾ ਹੈ, ਕੈਂਸਰ ਸੈਲਸ ਨੂੰ ਵਧਾਉਣ ਵਾਲੀਆਂ ਮਿੱਠੀਆਂ ਚੀਜ਼ਾਂ ਨੂੰ ਬੰਦ ਕੀਤਾ ਹੈ, ਜਿਸ ਤੋਂ ਬਾਅਦ ਹੀ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਕੈਂਸਰ ਮੁਕਤ ਹੋ ਗਈ ਹੈ। ਸੋ ਸਿੱਧੂ ਨੇ ਇਸ ਬਾਰੇ ਪੱਤਰਕਾਰ ਵਾਰਤਾ ਵੀ ਕੀਤੀ ਸੀ। ਇਹਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਟਾਟਾ ਮੈਮੋਰੀਅਲ ਹਸਪੀਟਲ ਦੀ ਅਗਵਾਈ ਦੇ ਵਿੱਚ ਦੋ ਸੌ ਬਾਹਠ ਐਨਕੋਲੋਜਿਸਟ ਨੇ ਇਸ ਦਾਅਵੇ ਤੇ ਸਵਾਲ ਚੱਕੇ ਨੇ। ਉਹਨਾਂ ਨੇ ਕਿਹਾ, ਸਿੱਧੂ ਦੀਆਂ ਦਸੀਆਂ ਕੁਝ ਚੀਜ਼ਾਂ ਤੇ ਰਿਸਰਚ ਜ਼ਰੂਰ ਚੱਲ ਰਹੀ ਹੈ, ਲੇਕਿਨ ਇਸ ਨਾਲ ਠੀਕ ਹੋ ਜਾਣ ਦਾ ਦਾਅਵਾ ਸਹੀ ਨਹੀਂ ਹੈ। ਉਹਨਾਂ ਨੇ ਕਿਹਾ, ਸਿੱਧੂ ਦੇ ਦਾਅਵੇ ਤੇ ਕੋਈ ਵੀ ਸਬੂਤ ਨਹੀਂ ਮੌਜੂਦ। ਅਜਿਹੇ ਵਿੱਚ ਲੋਕਾਂ ਨੂੰ ਕੈਂਸਰ ਵਰਗੇ ਲੱਛਣ ਹੋਣ ਤੇ ਤੁਰੰਤ ਹਸਪਤਾਲ ਵਿੱਚ ਜਾਂਚ ਕਰਵਾਉਣੀ ਚਾਹੀਦੀ ਹੈ। ਸੋ ਦੱਸ ਦਈਏ ਕਿ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਨੇ ਕਿਹਾ, ਮੇਰੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਹੁਣ ਕੈਂਸਰ ਮੁਕਤ ਹੋ ਚੁੱਕੀ ਹੈ। ਮੇਰੇ ਤੇ ਜਦੋਂ ਇਹ ਆਪਦਾ ਆਈ, ਉਸ ਵੇਲੇ ਮੈਂ ਜੇਲ੍ਹ ਵਿੱਚ ਸੀ। ਜਦ ਜੇਲ੍ਹ ਵਿੱਚੋਂ ਵਾਪਸ ਪਰਤਿਆ ਤਾਂ ਉਸ ਦਾ ਆਪਰੇਸ਼ਨ ਹੋ ਚੁੱਕਾ ਸੀ। ਸੋ ਕੀਮੋਥੈਰੇਪੀ ਹੋਈ, ਲੰਬੇ ਅਰਸੇ ਤੱਕ ਇਸ ਦਾ ਇਲਾਜ ਚੱਲਿਆ, ਪੂਰਾ ਪਰਿਵਾਰ ਨਾਲ ਖੜਾ ਸੀ। ਇੱਕ ਵਕਤ ਅਜਿਹਾ ਜਦੋਂ ਸ਼ਾਇਦ ਲੱਗਿਆ ਕਿ ਮੈਂ ਨਾ ਬਚਾਂ ਤੇ ਮੇਰੇ ਬੇਟੇ ਦੀ ਸ਼ਾਦੀ ਕਰਵਾ ਦਿਓ, ਤਦ ਹਸਪਤਾਲ ਦੇ ਵਿੱਚ ਨਵਜੋਤ ਸਿੱਧੂ ਸੀ। ਬੇਟੇ ਦੀ ਸ਼ਾਦੀ ਦੌਰਾਨ ਨੋਨੀ ਨੇ ਕੁਝ ਹਫ਼ਤਿਆਂ ਲਈ ਆਪਣਾ ਇਲਾਜ ਮਿਸ ਕਰ ਦਿੱਤਾ। ਸੋ ਉਹਨਾਂ ਨੇ ਅੱਗੇ ਕਿਹਾ ਕਿ ਅਸੀਂ ਆਯੁਰਵੈਦਿਕ ਤਰੀਕੇ ਦੇ ਨਾਲ ਹੈ ਜਿਹੜਾ ਉਸ ਦਾ ਇਲਾਜ ਕੀਤਾ ਹੈ ਤੇ ਜਿਸ ਕਰਕੇ ਉਹ ਹੁਣ ਕੈਂਸਰ ਮੁਕਤ ਹੋ ਚੁੱਕੀ ਹੈ। ਸੋ ਇਸ ਦਾਅਵੇ ਤੇ ਹੁਣ ਬਵਾਲ ਖੜਾ ਹੋ ਚੁੱਕਾ ਹੈ ਤੇ ਜਿਹੜੇ ਡਾਕਟਰਸ ਨੇ ਰਿਸਰਚ ਕੀਤੀ ਹੈ, ਉਹਨਾਂ ਦੇ ਵੱਲੋਂ ਕਿਹਾ ਕਿ ਇਹ ਮੰਨਣਾ ਕਿ ਆਯੁਰਵੇਦ ਨਾਲ ਬੰਦਾ ਕੈਂਸਰ ਮੁਕਤ ਹੋ ਸਕਦਾ ਹੈ ਜਾਂ ਘਰੇਲੂ ਇਲਾਜ ਨਾਲ ਹੋ ਸਕਦਾ ਹੈ, ਇਹ ਸਹੀ ਨਹੀਂ ਹੈ। ਇਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰਨਾ ਸਹੀ ਨਹੀਂ ਹੈ। ਜੇਕਰ ਤੁਹਾਡੇ ਵਿੱਚ ਕੈਂਸਰ ਦੇ ਲੱਛਣ ਆਉਂਦੇ ਨੇ ਤਾਂ ਤੁਰੰਤ ਹਸਪਤਾਲ ਵਿੱਚ ਜਾਂਚ ਲਈ ਜਾਣਾ ਚਾਹੀਦਾ ਹੈ। ਸਿੱਧੂ ਨੇ ਅੱਗੇ ਕਿਹਾ ਸੀ ਕਿ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕੋਲ ਤਾਂ ਕਰੋੜਾਂ ਰੁਪਏ ਨੇ, ਤੁਸੀਂ ਤਾਂ ਠੀਕ ਹੋ ਹੀ ਜਾਓਗੇ, ਪਰ ਇੱਕ ਆਮ ਇਨਸਾਨ ਕਿਵੇਂ ਠੀਕ ਹੋਵੇਗਾ? ਉਹਨਾਂ ਨੇ ਕਿਹਾ ਕਿ ਜਿਹੜੀ ਡਾਈਟ ਨਾਲ ਨੋਨੀ ਦਾ ਇਲਾਜ ਹੋਇਆ ਹੈ, ਇਸ ਨਾਲ ਇੱਕ ਆਦਮੀ ਵੀ ਇਸ ਨੂੰ ਈਜ਼ੀਲੀ ਖਾ ਸਕਦਾ ਹੈ ਅਤੇ ਆਪਣੇ ਆਪ ਨੂੰ ਬਚਾ ਸਕਦਾ ਹੈ। ਸਿੱਧੂ ਨੇ ਅੱਗੇ ਕਿਹਾ ਕਿ ਸਟੇਜ ਚਾਰ ਦਾ ਕੈਂਸਰ ਹੋਣ ਤੋਂ ਬਾਅਦ ਵੀ ਇਹ ਜਿਹੜੀ ਨਵਜੋਤ ਕੌਰ ਹੈ, ਚਾਲੀ ਦਿਨਾਂ ਦੇ ਅੰਦਰ ਵਾਪਸ ਆਈ ਹੈ। ਲੋਕ ਕਹਿੰਦੇ ਨੇ ਕਰੋੜਾਂ ਰੁਪਏ ਲੱਗਦੇ ਨੇ, ਪਰ ਮੇਰਾ ਕਹਿਣਾ ਹੈ ਕਿ ਨਿੰਮ ਦੇ ਪੱਤਿਆਂ ਤੇ ਕੀ ਪੈਸੇ ਲੱਗਦੇ ਨੇ? ਕੈਂਸਰ ਇੱਕ ਇਨਫਲੇਮੇਸ਼ਨ ਹੈ ਜੋ ਕਿ ਦੁੱਧ, ਕਾਰਬੋਹਾਈਡਰੇਟਸ ਯਾਨੀ ਕਿ ਗੇਹੂੰ, ਰਿਫਾਈਨਡ ਸ਼ੂਗਰ ਜਿਵੇਂ ਕਿ ਜਲੇਬੀ ਅਤੇ ਮੈਦਾ ਵਰਗੀਆਂ ਚੀਜ਼ਾਂ ਨਾਲ ਹੁੰਦਾ ਹੈ, ਇਸ ਲਈ ਇਸ ਨੂੰ ਬੰਦ ਕਰਨਾ ਚਾਹੀਦਾ ਹੈ। Bureau report, Ludhiana live.